ਬੱਲੇ ਬੱਲੇ ਕਰਾ ਗਿਆ। ਵਾਹ ਓਏ ਬਹਾਦਰਾ, ਅੜੀ ਗੱਡੇ ਕੱਢੀ ਤੁਰਿਆ ਆਉਂਦਾ ਸਵਾਦ ਇੱਥੇ।
ਕਾਲਾ ਨਾਗਰਾ ਹੈ, ਭਰਾ ਸਾਡਾ ਵੱਡਾ ਭਾਈ ਆ ਸਾਡਾ ਕਾਲਾ ਸਰਪੰਚ ਵੀ ਮਾਂ ਬੋਲੀ ਤੋਂ ਪੁੱਛਦਾ ਹੋਇਆ।
ਆਓ ਸਾਹਮਣੇ ਸਰਦਾਰ ਕਬੱਡੀ ਪਾ ਰਿਹਾ ਸਰਦਾਰ ਕਬੱਡੀ ਪਾ ਰਿਹਾ।
ਖਾਤਰ ਝੰਡੇ ਵਾਲਾ ਹਰਦੇਵ ਖੜਾ ਦੇ ਉੱਪਰ।
ਲੈ ਵੀ ਦਾਤੇ ਵਾਸਤੇ ਹੈ, ਜਿੱਤਾਂ ਹਾਰਾਂ ਵਾਲੀਆਂ ਪੈਂਦੀਆਂ, ਪਰ ਬਹਾਦਰ ਕਹਿੰਦਾ ਨਾ ਛੇੜੀ ਨਾ ਛੇੜੀ ਅੜੀਏ ਖੁੰਡ ਪੁਰਾਣੇ ਐ। ਹਾਕਮ ਵਾਲੀਏ ਜੱਗੂ ਦਾ ਯਾਰ ਤੇ ਬਲਾਸਟਰ ਜੋੜੀ ਵਾਲੇ ਬੀਤ ਦਾ ਯਾਰ। ਆਓ ਸਾਹਮਣੇ ਬੱਲੇ ਬੱਲੇ ਕਰਾ ਗਿਆ। ਵਾਹ ਓਏ ਬਹਾਦਰਾ, ਅੜੀ ਗੱਡੇ ਕੱਢੀ ਤੁਰਿਆ ਆਉਂਦਾ ਸਵਾਦ ਇੱਥੇ।
ਓਏ ਘਰ ਭੁੱਲ ਗਈ ਮੋੜ ਤੇ ਆ ਕੇ
ਲੰਮੀ ਸੀਟੀ ਮਾਰ ਮਿੱਤਰਾ।
ਓ ਕੋਲਾ ਵਾਲਿਓ ਆਇਆ ਨੀ ਯਾਰੋ।